ਪਾਠ ਸੱਤਵਾਂ, ਮੇਰਾ ਪਿੰਡ। ਉਦੇਸ਼: ਬੱਚਿਆਂ ਨੂੰ ਪੇਂਡੂ ਜੀਵਨ, ਭਾਈਚਾਰੇ ਬਾਰੇ ਜਾਣਕਾਰੀ ਦੇਣਾ। ਅੱਜ ਸ਼ਹਿਰ ਵਿੱਚ ਪੂਰੀ ਤਰ੍ਹਾਂ ਰੁਝੇਵਿਆਂ ਨਾਲ ਭਰੀ ਜ਼ਿੰਦਗੀ ਵਿੱਚ ਮੈਂ ਸਵੇਰੇ ਚਾਹ ਪੀਂਦੇ ਹੋਏ ਕੁਝ ਦੇਰ ਲਈ ਆਪਣੇ ਅਤੀਤ ਵਿੱਚ ਚਲੀ ਗਈ। ਮੈਨੂੰ ਬਚਪਨ ਵਿੱਚ ਆਪਣੇ ਪਿੰਡ ਵਿੱਚ ਬਿਤਾਏ ਪਲ ਰਹਿ ਰਹਿ ਕੇ ਯਾਦ ਆ ਰਹੇ ਸਨ। ਇਹ ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਅਸੀਂ ਚਮਕੌਰ ਸਾਹਿਬ ਵਿਖੇ ਰਹਿੰਦੇ ਸੀ। ਮੇਰੇ ਮਾਤਾ-ਪਿਤਾ ਸਰਕਾਰੀ ਨੌਕਰੀ ਕਰਦੇ ਸਨ। ਉਸ ਸਮੇਂ ਆਵਾਜਾਈ ਦੇ ਸਾਧਨ ਇੰਨੇ ਵਿਕਸਿਤ ਨਹੀਂ ਸਨ, ਇਸ ਲਈ ਹਰ ਰੋਜ਼ ਪਿੰਡ ਤੋਂ ਸ਼ਹਿਰ ਆਉਣਾ ਔਖਾ ਸੀ। ਇਸ ਲਈ ਮੇਰੇ ਮਾਤਾ-ਪਿਤਾ, ਮੇਰੇ ਭੂਆ ਜੀ ਅਤੇ ਮੇਰੇ ਚਾਚਾ ਜੀ ਜੋ ਕਾਲਜ ਵਿੱਚ ਸਨ, ਸਾਰੇ ਚਮਕੌਰ ਸਾਹਿਬ ਵਿਖੇ ਸਰਕਾਰੀ ਮਕਾਨ ਵਿੱਚ ਆ ਕੇ ਰਹਿਣ ਲੱਗ ਪਏ। ਮੈਂ ਅਤੇ ਮੇਰਾ ਛੋਟਾ ਭਰਾ ਦਾਦਾ ਦਾਦੀ ਨੂੰ ਬਹੁਤ ਪਿਆਰ ਕਰਦੇ ਸੀ। ਇਸ ਲਈ ਹਰ ਐਤਵਾਰ ਸਾਡਾ ਪਰਿਵਾਰ ਪਹਿਲਾਂ ਕਤਲਗੜ੍ਹ ਸਾਹਿਬ ਗੁਰਦੁਆਰੇ ਵਿਖੇ ਮੱਥਾ ਟੇਕਣ ਜਾਂਦਾ, ਫਿਰ ਪਿਤਾ ਜੀ ਮੈਨੂੰ ਅਤੇ ਮੇਰੇ ਭਰਾ ਨੂੰ ਸਾਈਕਲ ਤੇ ਬਿਠਾ ਕੇ ਪਿੰਡ ਲੈ ਕੇ ਜਾਂਦੇ। ਪਿੰਡ ਜਾਂਦੇ ਹੋਏ ਪਹਿਲਾਂ ਸਤਲੁਜ ਦਰਿਆ ਆਉਂਦਾ। ਦਰਿਆ ਦੇ ਨਾਲ-ਨਾਲ ਜਾਂਦੇ ਹੋਏ ਬਹੁਤ ਚੰਗਾ ਲੱਗਦਾ। ਪਿਤਾ ਜੀ ਸਾਨੂੰ ਕਦੇ ਦਰਿਆ ਬਾਰੇ, ਕਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ, ਕਦੇ ਸਾਹਿਬਜ਼ਾਦਿਆਂ ਬਾਰੇ ਦੱਸਦੇ। ਸਾਨੂੰ ਸਾਹਿਬਜ਼ਾਦਿਆਂ ਦੇ ਬਹਾਦਰੀ ਦੇ ਕਿੱਸੇ ਸੁਣ ਕੇ ਬਹੁਤ ਚੰਗਾ ਲੱਗਦਾ। ਇੱਕ ਪਾਸੇ ਵਗਦਾ ਦਰਿਆ, ਦੂਜੇ ਪਾਸੇ ਜੰਗਲ। ਜੰਗਲ ਵਿੱਚੋਂ ਬੀਜੜੇ, ਟਟੇਰੀ ਆਦਿ ਦੇ ਬੋਲਣ ਦੀਆਂ ਆਉਂਦੀਆਂ ਆਵਾਜ਼ਾਂ ਬੜੀਆਂ ਮਨਮੋਹਕ ਲੱਗਦੀਆਂ। ਪਿੰਡ ਦੀ ਫਿਰਨੀ ਤੇ ਪਹੁੰਚ ਕੇ ਇੱਕ ਡੰਡੀ ਵੱਲ ਨੂੰ ਮੁੜ ਜਾਂਦੇ। ਡੰਡੀ ਦੇ ਸੱਜੇ ਖੱਬੇ ਟਾਹਲੀ, ਕਿੱਕਰ ਅਤੇ ਖਜੂਰ ਦੇ ਦਰਖਤ ਲੱਗੇ ਹੋਏ ਸਨ। ਡੰਡੀ ਦੇ ਨਾਲ ਲੱਗਦੇ ਖੇਤਾਂ ਵਿੱਚ ਜੇਕਰ ਕੋਈ ਵਡੇਰੀ ਉਮਰ ਦਾ ਵਿਅਕਤੀ ਖੇਤਾਂ ਵਿੱਚ ਕੰਮ ਕਰਦਾ ਨਜ਼ਰੀ ਆਉਂਦਾ ਤਾਂ ਪਾਪਾ ਜੀ ਹੱਥ ਉਠਾ ਉੱਚੀ ਆਵਾਜ਼ ਵਿੱਚ ਬੋਲਦੇ,
ਮੱਥਾ ਟੇਕਦਾ ਬਜ਼ੁਰਗੋ, ਤਗੜੇ ਹੋ।
ਉਹ ਵੀ ਅੱਗੋਂ ਬੜੇ ਪਿਆਰ ਨਾਲ ਉੱਤਰ ਦਿੰਦੇ।
ਹਾਂ ਸਾਊ, ਆ ਗਿਆ ਪੁੱਤ।
ਜੇਕਰ ਕੋਈ ਛੋਟੀ ਉਮਰ ਦਾ ਦਿਖ ਜਾਂਦਾ ਤਾਂ ਪਾਪਾ ਜੀ ਉਸ ਨੂੰ ਹੱਲਾਸ਼ੇਰੀ ਦਿੰਦੇ ਹੋਏ ਕਹਿੰਦੇ,
ਚੱਕ ਦੇ ਫੱਟੇ, ਡਟਿਆ ਰਹਿ।
ਘਰ ਪਹੁੰਚਦੇ ਹੀ ਬੇਬੇ ਜੀ ਸਾਨੂੰ ਦੋਨਾਂ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਤੇ ਪਤਾ ਨਹੀਂ ਕਿੰਨੀਆਂ ਕੁ ਅਸੀਸਾਂ ਇੱਕੋ ਵੇਲੇ ਦੇ ਦਿੰਦੇ। ਫਿਰ ਬਾਪੂ ਜੀ ਸਾਨੂੰ ਪਿਆਰ ਨਾਲ ਗੋਦੀ ਚੁੱਕ ਲੈਂਦੇ। ਬੇਬੇ ਜੀ ਸ਼ੱਕਰ ਦੇ ਡੱਬੇ ਵਿੱਚੋਂ ਹੱਥ ਨਾਲ ਹੀ ਬੁੱਕ ਭਰ ਕੇ ਸ਼ੱਕਰ ਗੜਵੀ ਵਿੱਚ ਪਾਉਂਦੇ, ਫਿਰ ਹਾਰੇ ਵਿੱਚ ਪਈ ਦਧੋਣੀ ਵਿੱਚੋਂ ਦੁੱਧ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਤੋੜਦੇ। ਸਾਨੂੰ ਸਾਰਿਆਂ ਨੂੰ ਕੰਗਣੀਆਂ ਵਾਲੇ ਗਿਲਾਸ ਭਰ ਕੇ ਦਿੰਦੇ। ਉਹ ਦੁੱਧ ਦੇ ਸਵਾਦ ਦਾ ਮੁਕਾਬਲਾ ਕੋਈ ਚਾਕਲੇਟ ਵਾਲਾ ਜਾਂ ਬਦਾਮ ਵਾਲਾ ਦੁੱਧ ਨਹੀਂ ਕਰ ਸਕਦਾ। ਥੋੜੀ ਦੇਰ ਆਰਾਮ ਕਰਨ ਤੋਂ ਬਾਅਦ ਪਿੰਡ ਵੱਲ ਚੱਕਰ ਲਾਉਣ ਚਲੇ ਜਾਂਦੇ। ਜਿਹੜਾ ਵੀ ਮਿਲਦਾ ਬੜੇ ਪਿਆਰ ਨਾਲ ਮਿਲਦਾ। ਕੋਈ ਖੋਏ ਦੀ ਬਰਫੀ ਖਾਣ ਨੂੰ ਦਿੰਦਾ, ਕੋਈ ਲੱਸੀ ਪੀਣ ਨੂੰ ਦਿੰਦਾ। ਗੱਲ ਕੀ, ਹਰ ਕਿਸੇ ਨੂੰ ਸਾਨੂੰ ਵੇਖ ਕੇ ਚਾਅ ਚੜ੍ਹ ਜਾਂਦਾ।
ਸਾਨੂੰ ਵੀ ਇਸ ਤਰ੍ਹਾਂ ਲੱਗਦਾ ਜਿਵੇਂ ਉਹ ਸਾਰੇ ਸਾਡੇ ਹੀ ਪਰਿਵਾਰ ਦਾ ਹਿੱਸਾ ਹਨ। ਤ੍ਰਿਕਾਲਾਂ ਪੈਣ ਤੇ ਅਸੀਂ ਖੇਤਾਂ ਵੱਲ ਚਾਹ ਲੈ ਕੇ ਚੱਲ ਪੈਂਦੇ, ਜਿੱਥੇ ਮੇਰੇ ਪਿਤਾ ਜੀ ਅਤੇ ਸੀਰੀ ਕੰਮ ਕਰ ਰਹੇ ਹੁੰਦੇ। ਸਰਦੀਆਂ ਦੇ ਦਿਨਾਂ ਵਿੱਚ ਮੂਲੀਆਂ, ਸ਼ਲਗਮ ਖਾਣ ਵਿੱਚ ਇੰਨਾ ਮਜ਼ਾ ਨਹੀਂ ਸੀ ਆਉਂਦਾ ਜਿੰਨਾ ਪੱਟਣ ਵਿੱਚ। ਫਿਰ ਕਦੇ ਸੌਂਫ ਦੇ ਬੂਟੇ ਦੀ ਖੁਸ਼ਬੂ ਲੈਣੀ, ਕਦੇ ਸੋਏ ਦੇ ਬੂਟੇ ਦੀ। ਇਸ ਤਰ੍ਹਾਂ ਕਰਦੇ ਕਰਦੇ ਪਤਾ ਨਹੀਂ ਕਦੋਂ ਸਾਨੂੰ ਫਸਲਾਂ ਸੰਬੰਧੀ ਇੰਨੀ ਜਾਣਕਾਰੀ ਹੋ ਗਈ ਕਿ ਕਿਹੜੀ ਰਬੀ ਦੀਆਂ ਫਸਲਾਂ ਹੁੰਦੀਆਂ ਹਨ, ਕਿਹੜੀਆਂ ਖਰੀਫ ਦੀਆਂ। ਸ਼ਾਮ ਨੂੰ ਜਦੋਂ ਅਸੀਂ ਘਰ ਪਰਤਦੇ ਤਾਂ ਸ਼ਾਮ ਦਾ ਨਜ਼ਾਰਾ ਵੇਖਣ ਵਾਲਾ ਹੁੰਦਾ ਸੀ। ਪੰਛੀਆਂ ਦੀਆਂ ਡਾਰਾਂ ਵੇਖਣ ਨੂੰ ਮਿਲਦੀਆਂ। ਪਿਤਾ ਜੀ ਸਾਨੂੰ ਦੱਸਦੇ ਕਿ ਪੰਛੀ ਆਪਣੇ ਘਰ ਮੁੜ ਰਹੇ ਹਨ। ਇਹ ਕਿੰਨੀ ਵੀ ਦੂਰ ਚਲੇ ਜਾਣ, ਪਰ ਸ਼ਾਮ ਨੂੰ ਆਪਣੇ ਘਰ ਪਰਤ ਆਉਂਦੇ ਹਨ। ਅੱਜ ਮੈਂ ਸੋਚ ਰਹੀ ਹਾਂ ਕਿ ਅੱਜ ਦੇ ਬੱਚਿਆਂ ਕੋਲ ਇਹੋ ਜਿਹੀਆਂ ਬਚਪਨ ਦੀਆਂ ਸੁਨਹਿਰੀਆਂ ਯਾਦਾਂ ਹੋਣਗੀਆਂ, ਕਿਉਂਕਿ ਉਹਨਾਂ ਦਾ ਬਚਪਨ ਤਾਂ ਵੀਡੀਓ ਗੇਮ ਅਤੇ ਟੈਲੀਵਿਜ਼ਨ ਦੇ ਪ੍ਰੋਗਰਾਮ ਵਿੱਚ ਕਿਤੇ ਗੁੰਮ ਹੋ ਕੇ ਰਹਿ ਗਿਆ ਹੈ। ਅੰਕਲ ਆਂਟੀ ਜਿਹੇ ਰਿਸ਼ਤਿਆਂ ਵਿੱਚ ਬੱਚੇ ਭੂਆ, ਫੁੱਫੜ, ਚਾਚਾ, ਚਾਚੀ, ਮਾਸੀ, ਮਾਸੜ ਵਰਗੇ ਰਿਸ਼ਤੇ ਭੁੱਲਦੇ ਜਾ ਰਹੇ ਹਨ। ਜ਼ਰੂਰੀ ਹੈ ਕਿ ਆਪਣੇ ਸੱਭਿਆਚਾਰ ਦੀ ਇਸ ਵਿਰਾਸਤ ਨੂੰ ਅਸੀਂ ਸਾਂਭ ਕੇ ਰੱਖੀਏ। ਇਸ ਦੇ ਨਾਲ-ਨਾਲ ਇਹ ਵੀ ਜ਼ਰੂਰੀ ਹੈ ਬੱਚੇ ਮਿੱਟੀ ਵਿੱਚ ਖੇਡਣ, ਤਾਂ ਜੋ ਉਹ ਆਪਣੀ ਧਰਤੀ ਮਾਂ ਦੀ ਗੋਦ ਦਾ ਆਨੰਦ ਵੀ ਮਾਣ ਸਕਣ। ਕੀ ਸਿੱਖਿਆ ਪਿੰਡਾਂ ਬਾਰੇ? ਦਾਦਾ ਦਾਦੀ ਦਾ ਪਿਆਰ, ਆਪਸੀ ਭਾਈਚਾਰਾ ਅਤੇ ਪ੍ਰਕਿਰਤੀ ਨਾਲ ਸਾਡਾ ਅਟੁੱਟ ਰਿਸ਼ਤਾ।